ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਸਿੱਖਿਆ ਯੋਗ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਕਿਸੇ ਪਿੰਡ ਵਿੱਚ ਇੱਕ ਬਹੁਤ ਹੀ ਮਿਹਨਤੀ ਤੇ ਸਿਆਣਾ ਤੇ ਭਰੋਸੇਯੋਗ ਕਿਸਾਨ ਰਹਿੰਦਾ ਸੀਗਾ। ਉਹ ਆਪਣੇ ਖੇਤ ਵਿੱਚ ਬਹੁਤ ਮਿਹਨਤ ਕਰਦਾ ਹੁੰਦਾ ਸੀਗਾ, ਪਰ ਕਿਸਾਨ ਦੇ ਤਿੰਨ ਪੁੱਤਰ ਹੁੰਦੇ ਹਨ ਜੋ ਕਿ ਬਹੁਤ ਜ਼ਿਆਦਾ ਆਲਸੀ ਹੁੰਦੇ ਹਨ। ਕਦੇ ਵੀ ਕੋਈ ਵੀ ਕੰਮ ਨਹੀਂ ਕਰਦੇ ਸੀ, ਨਾ ਹੀ ਖੇਤ ਬੰਨੇ ਕਿਸਾਨ ਨਾਲ ਖੇਤ ਵਿੱਚ ਮਦਦ ਕਰਾਉਂਦੇ। ਕਿਸਾਨ ਇਸ ਗੱਲ ਤੋਂ ਬਹੁਤ ਚਿੰਤਤ ਰਹਿੰਦਾ ਸੀ ਕਿ ਮੇਰੇ ਪੁੱਤਰ ਇੰਨੇ ਆਲਸੀ ਹਨ, ਕੋਈ ਵੀ ਕੰਮ ਨਹੀਂ ਕਰਦੇ, ਇਸ ਤਰ੍ਹਾਂ ਉਹਨਾਂ ਦਾ ਗੁਜ਼ਾਰਾ ਕਿਵੇਂ ਹੋਊਗਾ। ਉਹ ਦਿਨ ਰਾਤ ਇਸੇ ਸੋਚ ਵਿੱਚ ਚਿੰਤਾ 'ਚ ਰਹਿੰਦਾ ਕਿ ਹੁਣ ਇਹਨਾਂ ਨੂੰ ਕਿਵੇਂ ਸਮਝਾਇਆ ਜਾਵੇ। ਚਲੋ ਜੀ, ਸਮਾਂ ਬੀਤਦਾ ਗਿਆ, ਕਿਸਾਨ ਬਿਮਾਰ ਪੈ ਗਿਆ ਤੇ ਜਦੋਂ ਕਿਸਾਨ ਮੰਜੇ 'ਤੇ ਬਿਮਾਰ ਪਿਆ, ਉਸਨੇ ਆਪਣੇ ਤਿੰਨੇ ਪੁੱਤਰਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਕਿ ਪੁੱਤਰ ਜੀ, ਸਾਰੀ ਜ਼ਿੰਦਗੀ ਤੁਸੀਂ ਕੰਮ ਨਹੀਂ ਕੀਤਾ ਤੇ ਮੈਂ ਵੀ ਹੁਣ ਮੰਜੇ 'ਤੇ ਪੈ ਗਿਆ, ਮੇਰਾ ਕੀ ਪਤਾ ਮੈਂ ਬਚਾਂ ਜਾਂ ਨਾ ਬਚਾਂ, ਪਰ ਮੈਂ ਤੁਹਾਨੂੰ ਜਾਂਦਾ ਜਾਂਦਾ ਦੱਸ ਕੇ ਜਾਂਦਾ ਕਿ ਆਪਣੇ ਖੇਤ ਵਿੱਚ ਮੈਂ ਖਜ਼ਾਨਾ ਦੱਬਿਆ ਹੋਇਆ ਹੈ, ਤੁਸੀਂ ਉਸ ਖਜ਼ਾਨੇ ਨੂੰ ਖੋਦ ਲੈਣਾ, ਕੱਢ ਲੈਣਾ ਤੇ ਤੁਹਾਡਾ ਜਿਹੜਾ ਜੀਵਨ ਬਤੀਤ ਵਧੀਆ ਹੋਵੇਗਾ। ਚਲੋ ਜੀ, ਇਹ ਗੱਲ ਕਹਿ ਕੇ ਕਿਸਾਨ ਮਰ ਗਿਆ ਤੇ ਪੁੱਤਰਾਂ ਨੇ ਕੀ ਕਰਿਆ, ਆਪਣੇ ਖੇਤ ਵਿੱਚ ਜਾ ਕੇ ਪੂਰੇ ਖੇਤ ਨੂੰ ਉਹਨਾਂ ਨੇ ਖੋਦ ਕੇ ਰੱਖ ਦਿੱਤਾ, ਪਰ ਉਹਨਾਂ ਨੂੰ ਕਿਤੇ ਖਜ਼ਾਨਾ ਨਹੀਂ ਮਿਲਿਆ। ਤੇ ਜਦੋਂ ਖੋਦੇ ਹੋਏ ਖੇਤ ਵਿੱਚ ਫਸਲ ਹੋਈ ਤੇ ਫਸਲ ਵੱਢ ਕੇ ਜਦੋਂ ਉਹਨਾਂ ਨੇ ਵੇਚੀ ਤੇ ਉਹਦਾ ਉਹਨਾਂ ਨੂੰ ਮੁੱਲ ਮਿਲਿਆ, ਫਿਰ ਉਹ ਕਿਸਾਨ ਦੇ ਪੁੱਤਰ ਇਸ ਗੱਲ ਨੂੰ ਸਮਝੇ ਕਿ ਜੋ ਸਾਡੇ ਪਿਤਾ ਜੀ ਕਹਿੰਦੇ ਸਨ ਆਪਣੇ ਖੇਤ ਵਿੱਚ ਖਜ਼ਾਨਾ ਦੱਬਿਆ ਹੋਇਆ, ਅਸਲੀ ਖਜ਼ਾਨਾ ਮਿਹਨਤ ਦਾ ਖਜ਼ਾਨਾ ਇਹ ਹੈ। ਆਪਣੇ ਖੇਤ ਵਿੱਚ ਜੇ ਆਪਾਂ ਕੰਮ ਕਰਾਂਗੇ ਤਾਂ ਆਪਾਂ ਨੂੰ ਵੀ ਖਜ਼ਾਨਾ ਜ਼ਰੂਰ ਮਿਲੂਗਾ। ਇਸ ਕਹਾਣੀ ਤੋਂ ਆਪਾਂ ਨੂੰ ਸਿੱਖਿਆ ਮਿਲੀ ਹੈ ਕਿ ਇਨਸਾਨ ਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ, ਇੱਕ ਦਿਨ ਮਿਹਨਤ ਦਾ ਫਲ ਜ਼ਰੂਰ ਮਿਲਦਾ। ਕਹਾਣੀ ਵਧੀਆ ਲੱਗੀ ਤੇ ਅੱਗੇ ਸਬਸਕ੍ਰਾਈਬ ਜ਼ਰੂਰ ਕਰਨਾ। ਸਾਰਿਆਂ ਦਾ।